ਪੰਜਾਬੀ ਦੇ ਪ੍ਰਸਿੱਧ ਸ਼ਾਇਰ ਸ਼੍ਰੀ ਸੁਰਜੀਤ ਪਾਤਰ ਜੀ ਦੀ ਕਵਿਤਾ ਦੇ ਮੁੱਖ ਬੰਦ ਤੋਂ ਲਿਆ ਹੈ। ਇਸ ਰਾਹੀਂ ਅਸੀਂ ਪਾਤਰ ਸਾਹਿਬ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਨਾਟਕ ਦੀ ਕਹਾਣੀ ਸ਼ੁਰੂ ਹੁੰਦੀ ਹੈ ਸਵੇਰ ਦੀ ਸੈਰ ਕਰਨ ਆਏ ਰਿਟਾਇਰਡ ਸੀਨੀਅਰ ਸਿਟੀਜ਼ਨਾਂ ਦੀ ਜ਼ਿੰਦਗੀ ਪ੍ਰਤੀ ਤਜਰਬਿਆਂ ਅਤੇ ਅਨੁਭਵਾਂ ਤੋਂ। ਸੋ ਆਓ ਦੇਖਦੇ ਹਾਂ ਨਾਟਕ ਕੁਝ ਕਿਹਾ ਤਾਂ ਹਨ੍ਹੇਰਾ ਜਰੇਗਾ ਕਿਵੇਂ।
ਉਹ ਯਾਰ, ਅੱਜ ਬੜਾ ਟਾਈਮ ਹੋ ਗਿਆ, ਕੋਈ ਪਹੁੰਚਿਆ ਨਹੀਂ।
ਸਤਿ ਸ਼੍ਰੀ ਅਕਾਲ ਕੋਚ ਸਾਹਿਬ।
ਸਤਿ ਸ਼੍ਰੀ ਅਕਾਲ ਵਕੀਲ ਸਾਹਿਬ।
ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ। ਤੁਸੀਂ ਬੜੇ ਸਮੇਂ ਦੇ ਪਾਬੰਦ ਹੋ, ਮੀਂਹ ਆਵੇ ਹਨੇਰੀ ਆਵੇ, ਤੁਸੀਂ ਸਮੇਂ ਸਿਰ ਪਾਰਕ ਪਹੁੰਚ ਹੀ ਜਾਂਦੇ ਹੋ।
ਉਹ ਵਕੀਲ ਸਾਹਿਬ, ਸਾਰੀ ਉਮਰ ਇਸੇ ਦੀ ਖੱਟਿਆ ਖਾਧੀ ਹੈ। ਨਾਲੇ ਖਿਡਾਰੀ ਲਈ ਗਰਾਊਂਡ ਧਾਰਮਿਕ ਸਥਾਨ ਦੇ ਬਰਾਬਰ ਹੁੰਦਾ ਹੈ। ਅੱਜ ਕੀ ਗੱਲ, ਨਾ ਡੀਐਸਪੀ ਸਾਹਿਬ ਆਏ ਨੇ, ਨਾ ਮਾਸਟਰ ਜੀ ਪਹੁੰਚੇ ਨੇ।
ਲਓ ਆ ਗਏ ਡੀਐਸਪੀ ਸਾਹਿਬ, ਨਾਲ ਹੀ ਮਾਸਟਰ ਜੀ ਨੇ।
ਸਤਿ ਸ਼੍ਰੀ ਅਕਾਲ ਕੋਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਹੋਰ ਡੀਐਸਪੀ ਸਾਹਿਬ, ਕਿਵੇਂ ਹੋ?
ਠੀਕ ਹੈ ਜੀ।
ਉਹ ਤੁਹਾਨੂੰ ਯਾਦ ਕਰੀ ਜਾਂਦੇ ਸੀ।
ਅੱਛਾ, ਚਲੋ ਫਿਰ ਸੈਰ ਕਰੀਏ।
ਕੀ ਗੱਲ ਡੀਐਸਪੀ ਸਾਹਿਬ, ਅੱਜ ਲੇਟ ਹੋ ਗਏ?
ਉਹ ਯਾਰ ਕੀ ਦੱਸਾਂ, ਘਰੋਂ ਤਾਂ ਮੈਂ ਰੋਜ਼ ਆਏ ਟਾਈਮ ਹੀ ਚੱਲਿਆ ਸੀ। ਆਹ ਰਸਤੇ 'ਚ ਕੁਝ ਮੁੰਡੇ ਆਪਸ 'ਚ ਲੜੀ ਜਾਂਦੇ ਸੀ, ਅਸੀਂ ਯਾਰ ਉਹਨਾਂ ਦੀ ਸੁਲ੍ਹਾ ਸਫਾਈ ਜੀ ਕਰਾਉਣ ਲੱਗ ਪਏ।
ਯਾਰ ਪਤਾ ਨਹੀਂ ਇਹ ਨਵੀਂ ਪਨੀਰੀ ਕਿਹੜੇ ਰਾਹ ਤੁਰ ਪਈ ਐ। ਨਿੱਕੀ ਨਿੱਕੀ ਗੱਲ ਤੇ ਆਪਸੀ ਲੜਾਈ ਝਗੜੇ, ਨਸ਼ੇ, ਕੁੱਟਮਾਰ ਦਿਨੋਂ ਦਿਨ ਵੱਧਦੀ ਜਾ ਰਹੀ ਐ।
ਉਹ ਕੀ ਦੱਸੀਏ ਮਾਸਟਰ ਜੀ, ਆਹ ਕੋਰਟ ਕਚਹਿਰੀਆਂ ਤੇ ਥਾਣੇ ਤਾਂ ਛੋਟੇ-ਮੋਟੇ ਲੜਾਈ ਝਗੜਿਆਂ ਨਾਲ ਭਰੇ ਹੀ ਪਏ ਆ।
ਉਹ ਆਹੀ ਤਾਂ ਦੁੱਖ ਆ ਭਰਾਵੋ, ਖੇਡਾਂ ਵਿੱਚ ਅੱਵਲ ਆਉਣ ਵਾਲਾ ਪੰਜਾਬ ਅੱਜ ਕਿੰਨਾ ਪਛੜ ਗਿਆ ਏ। ਕੋਈ ਭੱਜਦਾ ਨਹੀਂ, ਕੋਈ ਨੱਠਦਾ ਨਹੀਂ, ਕੋਈ ਗੇਮ ਨਹੀਂ ਖੇਡਦਾ। ਸਿਹਤ ਦਾ ਤਾਂ ਧਿਆਨ ਹੀ ਨਹੀਂ ਕਿਸੇ ਨੂੰ।
ਸਹੀ ਗੱਲ ਹੈ।
ਕੋਚ ਸਾਹਿਬ, ਤਾਂ ਹੀ ਤਾਂ ਵਿਹਲਾ ਮਨ ਸ਼ੈਤਾਨ ਦਾ ਘਰ ਬਣਿਆ ਪਿਆ ਹੈ।
ਉਹ ਯਾਰੋ, ਖੇਡਾਂ ਤਾਂ ਇਹ ਤਾਂ ਜੇ ਇਹਨਾਂ ਨੂੰ ਫੋਨਾਂ ਤੋਂ ਵਿਹਲ ਮਿਲੇ। ਆਹ ਨੈੱਟ ਦੀ ਦੁਨੀਆ ਨੇ ਤਾਂ ਜਵਾਨੀ ਨੂੰ ਕਮਲਾ ਹੀ ਕੀਤਾ ਪਿਆ ਹੈ।
ਯਾਰ ਕਿਸੇ ਨੂੰ ਵੱਡੇ ਛੋਟੇ ਦੀ ਲਿਹਾਜ਼ ਹੀ ਨਹੀਂ ਰਹੀ, ਕਿਸੇ ਨੂੰ ਵੱਡੇ ਛੋਟੇ ਦਾ ਸਤਿਕਾਰ ਹੀ ਨਹੀਂ ਰਿਹਾ। ਸਮਾਜਿਕ ਦਾਇਰੇ ਤੋਂ ਤਾਂ ਬਹੁਤ ਦੂਰ ਚਲੇ ਗਏ ਨੇ ਇਹ, ਖਾਲੀ ਲਾਈਕ, ਕਮੈਂਟ ਤੇ ਹੈਸ਼ਟੈਗਾਂ ਜੋਗੇ ਰਹਿ ਗਏ।
ਉਹ ਯਾਰ ਜੋ ਮਰਜ਼ੀ ਕਹੋ, ਆਪਣਾ ਸਮਾਂ ਤਾਂ ਬਹੁਤ ਚੰਗਾ ਸੀ। ਇੱਕ ਦੂਜੇ ਨਾਲ ਗੱਲਾਂ ਕਰਦੇ, ਦੁੱਖ ਸੁੱਖ ਦੇ ਸਾਥੀ ਬਣ ਕੇ ਸਮਾਂ ਚੰਗਾ ਲੰਘਦਾ ਸੀ।
ਉਹ ਵਕੀਲ ਸਾਹਿਬ, ਉਹ ਸਮਾਂ ਤਾਂ ਹੁਣ ਬਹੁਤ ਹੀ ਦੂਰ ਚਲਾ ਗਿਆ ਹੈ।
ਲੋ ਭਰਾਵੋ, ਆਹ ਦੇਖ ਲੋ, ਅੱਜ ਕੱਲ੍ਹ ਤਾਂ ਜਵਾਕ ਪਲੇਟ 'ਚੋਂ ਬੁਰਕੀ ਬਾਅਦ 'ਚ ਤੋੜਦੇ ਨੇ, ਪਹਿਲਾਂ ਸਨੈਪਚੈਟ ਤੇ ਸਟ੍ਰੀਕਾਂ ਚਾੜ੍ਹਦੇ ਨੇ।
ਕੋਚ ਸਾਹਿਬ, ਸਿਆਣੇ ਕਹਿੰਦੇ ਸੀ ਭਜਨ, ਭੋਗ ਤੇ ਭੋਜਨ ਪਰਦੇ 'ਚ ਹੋਣਾ ਚਾਹੀਦਾ ਹੈ। ਪਰ ਅੱਜ ਜਿੰਨਾ ਚਿਰ ਸਾਰੀ ਦੁਨੀਆ ਨੂੰ ਪਤਾ ਨਾ ਲੱਗੇ ਕੀ ਖਾਧਾ ਹੈ, ਇਹਨਾਂ ਨੂੰ ਸਬਰ ਹੀ ਨਹੀਂ ਆਉਂਦਾ।
ਉਹ ਮਾਸਟਰ ਜੀ, ਉਹ ਵੀ ਸਮਾਂ ਸੀਗਾ ਜਦੋਂ ਧੀਆਂ ਭੈਣਾਂ ਬੜੇ ਸਤਿਕਾਰ ਨਾਲ ਸਿਰ ਢੱਕ ਕੇ ਰੋਟੀ ਪਾਣੀ ਬਣਾਉਂਦੀਆਂ ਤੇ ਖਵਾਉਂਦੀਆਂ ਸੀ।
ਹੋਰ ਤਾਂ ਹੋਰ, ਵੱਡਿਆਂ ਨੂੰ ਮਿਲਣ ਤੋਂ ਪਹਿਲਾਂ ਸਤਿਕਾਰ ਵਜੋਂ ਸਿਰ ਢੱਕ ਕੇ ਮਿਲਦੀਆਂ।
ਉਹ ਮਾਸਟਰ ਜੀ, ਹੁਣ ਉਹ ਸਮਾਂ ਕਿੱਥੇ ਰਹਿ ਗਿਆ?
ਭਰਾਵੋ, ਸਮਾਂ ਬਹੁਤ ਤੇਜ਼ੀ ਨਾਲ ਬਦਲ ਰਿਹਾ ਹੈ। ਹੁਣ ਪਹਿਲਾਂ ਵਾਲੀਆਂ ਗੱਲਾਂ ਕਿੱਥੇ ਰਹਿ ਗਈਆਂ?
ਉਹ ਵਕੀਲ ਸਾਹਿਬ, ਅੱਜ ਦੀ ਨਵੀਂ ਪੀੜ੍ਹੀ ਸੋਸ਼ਲ ਮੀਡੀਆ ਕਰਕੇ ਆਪਣੇ ਸੰਸਕਾਰਾਂ ਨੂੰ ਭੁੱਲਦੀ ਜਾ ਰਹੀ ਹੈ।
ਹੋਰ ਤਾਂ ਹੋਰ, ਪੰਜਾਬੀ ਸੱਭਿਆਚਾਰ ਨੂੰ ਛੱਡ ਕੇ ਪੱਛਮ ਵੱਲ ਨੂੰ ਜਾ ਤੁਰੀ।
ਚਲੋ, ਅੱਜ ਤਾਂ ਆਪਾਂ ਸੈਰ ਵੀ ਨਹੀਂ ਕੀਤੀ।
ਉਹ ਯਾਰ, ਹੋਰ ਹੀ ਗੱਲਾਂ 'ਚ ਪੈ ਗਏ।
ਚਲੋ ਫਿਰ ਸ਼ਾਮ ਨੂੰ ਮਿਲਦੇ ਹਾਂ।
ਚੰਗਾ ਫਿਰ।
ਸੀਨ ਦੂਜਾ, ਮਾਸਟਰ ਜੀ ਦਾ ਘਰ। ਮਨਜੀਤ, ਮਨਜੀਤ, ਤਿਆਰ ਹੋ ਗਏ ਤੁਸੀਂ?
ਪੁੱਤ, ਮਨਜੀਤ ਕਹਿੰਦੀ ਸੀ ਉਹ ਅੱਧੇ ਘੰਟੇ ਤੱਕ ਆਊਗੀ। ਉਹ ਪਾਰਲਰ ਗਈ ਹੈ ਤਿਆਰ ਹੋਣ ਲਈ।
ਪਰ ਮੰਮੀ, ਮੈਂ ਤਾਂ ਉਸ ਨੂੰ ਅੱਠ ਵਜੇ ਤੱਕ ਤਿਆਰ ਰਹਿਣ ਲਈ ਕਿਹਾ ਸੀ, ਤੇ ਨਾਲੇ ਪਾਰਲਰ ਜਾਣ ਦੀ ਕੀ ਲੋੜ ਪਈ ਸੀ?
ਕੋਈ ਨਾ ਪੁੱਤ, ਆਉਂਦੀਆਂ ਹੀ ਹੋਣਗੀਆਂ, ਤੂੰ ਫੋਨ ਕਰਕੇ ਪੁੱਛ ਲੈ। ਨਾਲੇ ਪ੍ਰੀਤ ਵੀ ਉਹਦੇ ਨਾਲ ਹੀ ਗਈ ਹੈ।
ਠੀਕ ਹੈ mummy. Hello.
Hello.
Hello Manjeet, ਤੁਸੀਂ ਬੜੀ ਦੇਰ ਲਗਾ ਦਿੱਤੀ, ਆਪਾਂ ਲੇਟ ਹੋ ਜਾਣਾ ਹੈ।
ਮੈਂ ਨਾ ਵਾਲ ਸਟ੍ਰੇਟ ਕਰਵਾ ਰਹੀ ਹਾਂ, ਮੈਨੂੰ ਪੰਦਰਾਂ ਵੀਹ ਮਿੰਟ ਹੋਰ ਲੱਗ ਜਾਣੇ, ਤੁਸੀਂ ਪਲੀਜ਼ ਵੇਟ ਕਰ ਲਓ।
ਪੰਦਰਾਂ ਵੀਹ ਮਿੰਟ? ਚੱਲ ਕੋਈ ਗੱਲ ਨਹੀਂ, ਪਰ ਜਿੰਨਾ ਜਲਦੀ ਹੋ ਸਕੇ ਉਨਾ ਜਲਦੀ ਆਉਣ ਦੀ ਕੋਸ਼ਿਸ਼ ਕਰੀ।
ਹਾਂਜੀ, ਠੀਕ ਆ ਜੀ।
ਅੱਜ ਆਪਾਂ ਕਿੰਨੀਆਂ ਸੋਹਣੀਆਂ ਲੱਗਦੀਆਂ। ਚੱਲ ਆਪਾਂ ਸੋਹਣੀਆਂ ਸੋਹਣੀਆਂ ਫੋਟੋਆਂ ਖਿੱਚਦੇ ਆਂ, ਫਿਰ ਆਪਾਂ ਸਟੋਰੀ ਪਾਵਾਂਗੇ।
ਹਾਂ, ਉਹ ਜਿਹੜਾ ਨਵਾਂ ਗਾਣਾ ਨਹੀਂ ਆਇਆ, ਚਲੋ ਤੇ ਤੇਰੀ ਰੀਲ ਬਣਾ ਦਾਂ।
ਇੰਟਰਨੈਟ ਦੇ ਉੱਤੇ ਕਿੰਨੇ ਖੁਸ਼ ਨੇ ਲੋਕ, ਸ਼ਾਲਾ ਇਹੋ ਖੁਸ਼ੀਆਂ ਅਸਲੀ ਹੀ ਹੋਵਣ। ਇਹ ਜ਼ਿੰਦਗੀ ਦਾ ਹਿੱਸਾ ਬਣ ਗਿਆ ਮੰਨਦੇ ਆਂ, ਕੋਸ਼ਿਸ਼ ਕਰਿਓ ਹਾਸੇ ਇਸ ਬਿਨ ਵੀ ਹੋਵਣ।
ਆ ਕੀ ਤੁਸੀਂ ਆ ਕੀ ਕਰੀ ਜਾਂਦੀਆਂ ਹੋ?
ਹੁਣ ਇੰਨਾ ਕੁ ਤਾਂ ਬਣਦਾ ਹੀ ਸੀ।
ਪੈਸੇ ਲਾਇਆ, ਇੱਕ ਰੀਲ ਤਾਂ ਬਣਦੀ ਹੀ ਸੀ।
ਨਹੀਂ, ਤੁਸੀਂ ਇਸ ਤਰ੍ਹਾਂ ਰੀਲਾਂ ਬਣਾਉਂਦੀਆਂ ਚੰਗੀਆਂ ਲੱਗਦੀਆਂ ਹੋ?
ਇਸ 'ਚ ਚੰਗਾ ਲੱਗਣ ਜਾਂ ਨਾ ਲੱਗਣ ਵਾਲੀ ਕੀ ਗੱਲ ਹੈ? ਦੁਨੀਆ ਚੰਦ ਤੇ ਪਹੁੰਚ ਗਈ ਤੇ ਤੁਸੀਂ ਧਰਤੀ ਤੇ ਵੀ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ।
ਆ ਕਿਹੋ ਜਿਹੇ ਕੱਪੜੇ ਪਾਏ ਨੇ ਤੁਸੀਂ?
ਕਿਉਂ, ਕੀ ਖਰਾਬੀ ਹੈ ਇਸ ਡਰੈਸ 'ਚ?
ਓਹੋ ਵੀਰੇ, ਤੂੰ ਵੀ ਬਾਹਲੀ ਪੁਰਾਣੀ ਸੋਚ ਨਾ। ਫੇਰ ਕੀ ਹੋ ਗਿਆ ਜੇ ਅਸੀਂ ਆਹ ਡਰੈਸ ਪਾ ਵੀ ਲਈ ਤਾਂ?
ਫੇਰ ਕੀ ਹੋ ਗਿਆ ਪੁੱਤ, ਅੱਜ ਕੱਲ ਤਾਂ ਸਾਰੇ ਹੀ ਪਾਉਂਦੇ ਆ। ਨਾਲੇ ਜੇ ਅੱਜ ਕੱਲ ਕਿਸੇ ਨੂੰ ਕੁਝ ਕਹਿ ਦੋ ਤਾਂ ਉਹ ਬੁਰਾ ਮੰਨ ਜਾਂਦੇ ਆ।
ਉਹ ਗੱਲ ਨਹੀਂ ਮੰਮੀ, ਮੈਂ ਤਾਂ ਸਿਰਫ ਇਹਨਾਂ ਨੂੰ ਐਂ ਕਹਿ ਰਿਹਾ, ਜੇ ਇਹ ਸੂਟ ਪਾ ਕੇ ਚੁੰਨੀ ਲੈ ਕੇ ਲਹਿਜੇ ਨਾਲ ਤਿਆਰ ਹੁੰਦੀਆਂ ਤਾਂ ਹੋਰ ਵੀ ਸੋਹਣਾ ਲੱਗਣਾ ਸੀ।
ਹਾਂ ਸੱਚ ਭਾਬੀ, ਫਿਰ ਆਪਾਂ ਗਾਣੇ ਤੇ ਰੀਲ ਹੀ ਬਣਾ ਲੈਂਦੇ। ਵੇ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਹਾਏ ਹਾਏ, ਆਹ ਗਾਣਾ ਤਾਂ ਮੈਨੂੰ ਯਾਦ ਹੀ ਨਹੀਂ ਰਿਹਾ। ਤੁਸੀਂ ਵੀ ਨਾ ਕਿਹੜੀਆਂ ਗੱਲਾਂ ਲੈ ਕੇ ਬੈਠ ਗਏ ਹੋ? ਫੇਰ ਕੀ ਹੋ ਗਿਆ, ਨਾਲੇ ਅੱਜ ਕੱਲ ਕੌਣ ਪਾਉਂਦਾ ਸੂਟ?
ਉਹੀ ਤਾਂ।
ਚੁੰਨੀ ਲੈਣ ਨਾਲ ਕੋਈ ਜ਼ਿਆਦਾ ਇੱਜ਼ਤ ਬਣ ਜੂ?
ਪਰ ਮਨਜੀਤ, ਇਹ ਸਾਡਾ ਰਵਾਇਤੀ ਪਹਿਰਾਵਾ ਹੈ, ਇਹ ਸਾਡੀ ਪਹਿਚਾਣ ਹੈ। ਜੇ ਸਿਰ ਤੇ ਚੁੰਨੀ ਲੈ ਵੀ ਲਵੇਗੀ ਫਿਰ ਹਰਜ ਕੀ ਹੈ? ਤੇ ਨਾਲੇ ਚੁੰਨੀ ਤਾਂ ਔਰਤ ਦੇ ਸਿਰ ਦਾ ਤਾਜ ਹੁੰਦੀ ਹੈ, ਤਾਜ।
ਤਾਜ?
ਤਾਜ?
ਓ ਮਾਈ ਗॉड, ਉਹ ਗਿੱਠ ਦੀ ਲੀਰ ਨੂੰ ਤੁਸੀਂ ਤਾਜ ਕਹੀ ਜਾ ਰਹੇ ਹੋ?
ਪ੍ਰੀਤ, ਤੇਰੇ ਪਾਪਾ ਆਉਣ ਵਾਲੇ ਆ, ਚਾਹ ਬਣਾਈ ਬੇਟਾ।
ਹਾਂਜੀ ਮੰਮੀ, ਆਉਣੀ ਆ।
ਚਲੋ ਯਾਰ ਛੱਡੋ, ਲੀਵ it, ਆਪਾਂ ਤਾਂ ਚੱਲਦੇ ਆਂ।
ਐਵੇਂ ਕਿਵੇਂ ਲੀਵ it? ਉੱਧਰ ਹੋ ਕੇ ਖੜ ਜਾ, ਬੋਲੀ ਨਾ ਕੁਝ, ਸੁਣੀ ਜਾਈ। ਰਿਸ਼ਤੇਦਾਰਾਂ ਦੇ ਤਾਂ ਆਪਾਂ ਫੇਰ ਹੀ ਚੱਲਾਂਗੇ। ਪਹਿਲਾਂ ਜਿਸ ਚੁੰਨੀ ਨੂੰ ਤੂੰ ਗਿੱਠ ਦੀ ਲੀਰ ਕਹਿ ਰਹੀ ਐ, ਅੱਜ ਤੈਨੂੰ ਇਹਦੀ ਅਹਿਮੀਅਤ ਹੀ ਦੱਸਦਾ।
ਮੈਨੂੰ ਜਿਸ ਨੇ ਰੱਬ ਤੋਂ ਮੰਗਿਆ ਸੀ, ਉਹ ਮੇਰੀ ਮਾਂ ਦੀ ਚੁੰਨੀ ਸੀ। ਮੇਰੀ ਮਾਂ ਦੀ ਜਿਹਦੀ ਛਾਂ ਵਿੱਚ ਬਚਪਨ ਲੰਘਿਆ ਸੀ, ਉਹ ਮੇਰੀ ਮਾਂ ਦੀ ਚੁੰਨੀ ਸੀ। ਉਸ ਚੁੰਨੀ ਓਹਲੇ ਹੋ ਕੇ ਮਾਂ ਨਿੱਤ ਮੈਨੂੰ ਝਾਟਾ ਕਰਦੀ ਸੀ। ਵਿਹੜੇ ਵਿੱਚ ਉੱਗੇ ਬੂਟੇ ਤੇ ਅੰਬ ਬਰਸਾਤਾਂ ਕਰਦੀ ਸੀ। ਬਾਹੀ ਤੇ ਝੂਲਾ ਟੰਗਿਆ ਸੀ, ਉਹ ਮੇਰੀ ਮਾਂ ਦੀ ਚੁੰਨੀ ਸੀ। ਮੈਨੂੰ ਜਿਸ ਨੇ ਰੱਬ ਤੋਂ ਮੰਗਿਆ ਸੀ, ਉਹ ਮੇਰੀ ਮਾਂ ਦੀ ਚੁੰਨੀ ਸੀ। ਜਿਹਦੀ ਛਾਂ ਵਿੱਚ ਬਚਪਨ ਲੰਘਿਆ ਸੀ, ਉਹ ਮੇਰੀ ਮਾਂ ਦੀ ਚੁੰਨੀ ਸੀ। ਉਸ ਚੁੰਨੀ ਦੇ ਨਾਲ ਅਮੜੀ ਨੇ ਮੈਨੂੰ ਬੰਨਣੀ ਪੱਗ ਸਿਖਾਈ ਸੀ। ਅੱਖ ਦੁਖਣੀ ਨਿੱਕੀਆਂ ਫੂਕਾਂ ਦੀ ਉਸ ਚੁੰਨੀ ਵਿੱਚ ਦਵਾਈ ਸੀ। ਉਸ ਚੁੰਨੀ ਵਿੱਚ ਦਵਾਈ ਸੀ। ਉਸ ਚੁੰਨੀ ਨੇ ਮੇਰੇ ਮੱਥੇ ਨੂੰ ਕਦੇ ਆਉਣ ਪਸੀਨਾ ਨਾ ਦਿੱਤਾ। ਇਹ ਆ ਜਾਣਾ ਉਸ ਚੁੰਨੀ ਨੇ ਕਦੇ ਚੋਣ ਪਸੀਨਾ ਨਾ ਦਿੱਤਾ। ਕਦੇ ਜਿਸ ਦੇ ਓਹਲੇ ਸੰਗਿਆ ਸੀ, ਉਹ ਮੇਰੀ ਮਾਂ ਦੀ ਚੁੰਨੀ ਸੀ। ਮੈਨੂੰ ਜਿਸ ਨੇ ਰੱਬ ਤੋਂ ਮੰਗਿਆ ਸੀ, ਉਹ ਮੇਰੀ ਮਾਂ ਦੀ ਚੁੰਨੀ ਸੀ। ਜਿਹਦੀ ਛਾਂ ਵਿੱਚ ਬਚਪਨ ਲੰਘਿਆ ਸੀ, ਉਹ ਮੇਰੀ ਮਾਂ ਦੀ ਚੁੰਨੀ ਸੀ।
ਉਸ ਚੁੰਨੀ ਦੇ ਵਿੱਚ ਲੁਕ ਜਾਣਾ, ਬਾਪੂ ਦੀ ਕੁੱਟ ਤੋਂ ਡਰਦੇ ਨੇ। ਪੱਟੀ ਵੀ ਉਸੇ ਚੁੰਨੀ ਦੀ, ਸੱਟ ਖਾਣੀ ਕਿੱਲਤ ਕਰਦੇ ਨੇ। ਉਸ ਚੁੰਨੀ ਦੀ ਇੱਕ ਕੰਨੀ ਨੂੰ ਮਾਂ ਗੰਢ ਮਾਰ ਕੇ ਰੱਖਦੀ ਸੀ। ਉਸ ਵਿੱਚ ਮੇਰੇ ਲਈ ਕੁਝ ਪੈਸੇ ਮਾਂ ਡੰਗ ਸਾਰ ਕੇ ਰੱਖਦੀ ਸੀ। ਖੁਦ ਫਿੱਟ ਕੇ ਬੇਦਿਲ ਰੰਗਿਆ ਸੀ, ਉਹ ਮੇਰੀ ਮਾਂ ਦੀ ਚੁੰਨੀ ਸੀ।
ਹਰਪ੍ਰੀਤ, ਦੇਖਿਓ ਮੈਂ ਕਿਹੋ ਜਿਹੀ ਲੱਗਦੀ ਆ।
ਆ ਤਾਂ ਕਮਾਲ ਹੀ ਹੋ ਗਈ ਮਨਜੀਤ, ਤੂੰ ਸੂਟ ਵੀ ਪਾਇਆ ਈ।
ਹਾਂਜੀ, ਮੈਨੂੰ ਨਹੀਂ ਸੀ ਪਤਾ ਤੁਹਾਡੇ ਮਨ ਵਿੱਚ ਚੁੰਨੀ ਲਈ ਇੰਨਾ ਸਤਿਕਾਰ ਹੈ।
ਮਨਜੀਤ, ਮੈਨੂੰ ਗਲਤ ਨਾ ਸਮਝੀ, ਇਹ ਸਾਡਾ ਸੱਭਿਆਚਾਰ ਹੈ, ਇਹ ਸਾਡੇ ਸੱਭਿਅਕ ਹੋਣ ਦੀ ਨਿਸ਼ਾਨੀ ਹੈ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿਹੜੇ ਸਮੇਂ ਕਿਹੋ ਜਿਹਾ ਪਹਿਰਾਵਾ ਪਾਉਣਾ ਹੈ। ਸਾਨੂੰ ਆਪਣੀ ਸੋਚ ਵੱਡੀ ਕਰਨ ਦੀ ਲੋੜ ਹੈ, ਨਾ ਕਿ ਕੱਪੜੇ ਛੋਟੇ। ਤੈਨੂੰ ਪਤਾ ਹੈ, ਜੋ ਸਮਾਜ, ਜੋ ਲੋਕ ਆਪਣੇ ਸੱਭਿਆਚਾਰਿਕ ਸੰਸਕ੍ਰਿਤੀ ਨਾਲੋਂ ਟੁੱਟ ਜਾਂਦੇ ਨੇ ਨਾ, ਉਹਨਾਂ ਦਾ ਵਜੂਦ ਬਹੁਤੀ ਦੇਰ ਜਿਉਂਦਾ ਨਹੀਂ ਰਹਿੰਦਾ। ਔਰਤ ਮਰਿਆਦਾ ਵਿੱਚ ਬੱਝੀ ਹੋਈ ਚੰਗੀ ਲੱਗਦੀ ਹੈ ਤੇ ਮਰਿਆਦਾ ਬਣਾ ਕੇ ਰੱਖਣਾ ਸਾਡਾ ਫਰਜ਼ ਹੈ।
ਹਾਂਜੀ, ਤੁਹਾਡੀ ਸੋਚ ਸਹੀ ਹੈ। ਮੈਂ ਹਮੇਸ਼ਾ ਆਪਣੇ ਆਪ ਨੂੰ ਠੀਕ ਸਮਝਦੀ ਰਹੀ। ਮੈਨੂੰ ਇਸ ਸੋਸ਼ਲ ਮੀਡੀਆ ਦੀ ਚਕਾਚੌਂਧ ਦੁਨੀਆ ਨੇ ਆਪਣੇ ਵੱਸ ਵਿੱਚ ਕਰ ਲਿਆ। ਮੈਨੂੰ ਲੱਗਦਾ ਸੀ ਕਿਤੇ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਮੈਂ ਹੀਨ ਭਾਵਨਾ ਦਾ ਸ਼ਿਕਾਰ ਨਾ ਹੋ ਜਾਵਾਂ।
ਇਹੀ ਸੋਚ ਤਾਂ ਬਦਲਣੀ ਹੈ। ਉਹ ਅਸੀਂ ਤਾਂ ਉਸ ਦੇਸ਼ ਦੇ ਵਾਸੀ ਹਾਂ ਜਿਹਨੂੰ ਸਾਰੀ ਦੁਨੀਆ ਸਲਾਮਾਂ ਕਰਦੀ ਹੈ, ਤੇ ਅੱਜ ਅਸੀਂ ਆ ਕਿਹੜੇ ਰਾਹ ਤੁਰ ਪਏ?
ਸ਼ਾਬਾਸ਼ ਪੁੱਤਰਾ, ਸ਼ਾਬਾਸ਼ ਧੀਏ। ਅੱਜ ਪਾਰਕ ਚੋਂ ਆਉਂਦਿਆਂ ਹੋਇਆਂ ਮੇਰੇ ਮਨ ਵਿੱਚ ਕਈ ਗੱਲਾਂ ਘੁੰਮ ਰਹੀਆਂ ਸੀ, ਪਰ ਘਰ ਆ ਕੇ ਮੈਂ ਤੁਹਾਡੀਆਂ ਗੱਲਾਂ ਸੁਣੀਆਂ ਤੇ ਮੈਨੂੰ ਇੱਕ ਉਮੀਦ ਦੀ ਕਿਰਨ ਨਜ਼ਰ ਆਈ ਕਿ ਜੇਕਰ ਤੁਸੀਂ ਇਸੇ ਤਰ੍ਹਾਂ ਆਪਦੇ ਸੱਭਿਆਚਾਰ ਨੂੰ ਸੰਭਾਲਦੇ ਰਹੇ ਤਾਂ ਇਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗਾ।
ਹਾਂਜੀ ਪਾਪਾ, ਘਰ ਵਿੱਚ ਮਿਲੇ ਤੁਹਾਡੇ ਸੰਸਕਾਰਾਂ ਕਰਕੇ ਅਤੇ ਸਕੂਲ ਵਿੱਚ ਮਿਲੀ ਸਿੱਖਿਆ ਦੇ ਕਰਕੇ ਹੀ ਅਸੀਂ ਇਹ ਸਮਝਣ ਦੇ ਕਾਬਲ ਹੋਏ ਹਾਂ। ਆਓ ਆਪਾਂ ਸਾਰੇ ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣ ਦੇ ਲਈ ਹੰਭਲਾ ਮਾਰੀਏ ਤੇ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੀਏ। ਇਸ ਝੂਠੀ ਦੁਨੀਆ ਵਿੱਚੋਂ ਨਿਕਲ ਕੇ ਅਸਲੀ ਰਿਸ਼ਤਿਆਂ ਦਾ ਆਦਰ ਸਤਿਕਾਰ ਕਰੀਏ।
ਭਰਾਵੋ, ਇਹੀ ਤਾਂ ਸਾਡੇ ਪੰਜਾਬ ਦਾ ਸੱਭਿਆਚਾਰ ਹੈ ਤੇ ਇਹੀ ਸਾਡੀ ਪਹਿਚਾਣ ਹੈ।
ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ ਹੋਵੇ ਪੰਜਾਬ।
ਮੇਰਾ ਦੇਸ ਹੋਵੇ ਪੰਜਾਬ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।